Hello guys, welcome back to my YouTube channel. ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਕਿੱਥੇ ਆਏ ਆ, ਕਿੱਥੇ ਜਾ ਰਹੇ ਆ, ਸਭ ਦੱਸਦੇ ਆ ਤੁਹਾਨੂੰ।
ਹਾਂਜੀ ਦੋਸਤੋ, ਪਹੁੰਚ ਚੁੱਕੇ ਹਾਂ ਅਸੀਂ ਗੁਰਦੁਆਰੇ ਤੇ ਇੱਥੇ ਕਿੱਦਾਂ ਦੇ ਸਟੈਚੂ ਨੇ, ਕੀ ਬਣਿਆ ਹੋਇਆ, ਤੁਹਾਨੂੰ ਸਾਰਾ ਦਿਖਾਵਾਂਗੇ ਅੰਦਰ ਵਲੌਗ ਦੇ ਵਿੱਚ। ਐਦਾਂ ਹੀ ਬਣੇ ਰਹਿਣਾ ਵਲੌਗ ਦੇ ਨਾਲ, ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਅੰਦਰ। ਇੱਥੇ ਸਿੱਖ ਇਤਿਹਾਸ ਦੇ ਪੂਰੇ ਸਟੈਚੂ ਬਣਾਏ ਹੋਏ ਨੇ ਜਿਹੜੇ ਕਿ ਉਸ ਸਮੇਂ ਦਾ ਇਤਿਹਾਸ ਬਿਆਨ ਕਰਦੇ ਨੇ ਆਪਣੇ ਮੂੰਹੋਂ ਬੋਲ ਕੇ। ਉਹ ਕਿਵੇਂ ਕਰਦੇ ਆ, ਅੰਦਰ ਜਾ ਕੇ ਤੁਹਾਨੂੰ ਦਿਖਾਵਾਂਗੇ। ਵਲੌਗ ਦੇ ਨਾਲ ਬਣੇ ਰਹੋ। ਚੱਲਦੇ ਆ ਅੰਦਰ, ਆਜੋ।
ਤੇ ਆਹ ਗੁਰਦੁਆਰਾ ਹੈ ਜੀ, ਗੁਰਦੁਆਰਾ ਸ਼੍ਰੀ ਮਹਿੰਦੇਆਣਾ ਸਾਹਿਬ। ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀ। ਕੀ ਸੀ ਕੀ ਨਹੀਂ, ਤੁਹਾਨੂੰ ਸਭ ਦੱਸਾਂਗੇ। ਸਭ ਤੋਂ ਪਹਿਲਾਂ ਬਾਹਰ ਲਿਖਿਆ ਹੋਇਆ ਵਾ ਭਾਈ ਧਰਮ ਸਿੰਘ ਜੀ, ਇਹਨਾਂ ਦੇ ਇੱਕ ਸਟੈਚੂ ਲੱਗਿਆ ਹੋਇਆ ਜਿਹੜੇ ਕਿ ਪੰਜ ਪਿਆਰਿਆਂ ਚੋਂ ਇੱਕ ਪਿਆਰੇ ਸੀ ਗੁਰੂ ਗੋਬਿੰਦ ਸਿੰਘ ਜੀ ਦੇ। ਤੇ ਦੂਸਰੀ ਲੈਫਟ ਸਾਈਡ ਵੀ ਇੱਕ ਸਟੈਚੂ ਲੱਗਿਆ ਹੋਇਆ, ਉਹ ਹੈਗਾ ਭਾਈ ਦਇਆ ਸਿੰਘ ਜੀ। ਇਹ ਦੋਨੇ ਪਿਆਰੇ ਨੇ ਜਿਹੜੇ ਕਿ ਪੰਜ ਪਿਆਰਿਆਂ ਚੋਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਜੇ ਸੀ। ਇਹਨਾਂ ਦੀ ਐਂਟਰ ਹੋਣ ਤੋਂ ਪਹਿਲਾਂ ਹੀ ਬਾਹਰ ਫੋਟੋ ਸਟੈਚੂ ਬਣਿਆ ਹੋਇਆ ਘੋੜੇ ਦੇ ਨਾਲ, ਤੇ ਤੁਸੀਂ ਇਹਨੂੰ ਦੇਖ ਸਕਦੇ ਹੋ। ਉਸ ਵੇਲੇ ਘੋੜੇ ਵੀ ਦੇਖੋ ਕਿੰਨੇ ਬੜੇ ਬੜੇ ਹੁੰਦੇ ਸੀ, ਅੱਜ ਦੇ ਟਾਈਮ 'ਚ ਤਾਂ ਚਲੋ ਹਾਈਟ ਰਹੀ ਨਹੀਂ। ਤੇ ਚਲੋ ਅੰਦਰ ਚੱਲਦੇ ਹਾਂ, ਤੁਹਾਨੂੰ ਪਹਿਲਾਂ ਦਰਸ਼ਨ ਕਰਾਈਏ ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਕਰਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰਿਆ ਹੋਇਆ। ਤੁਹਾਨੂੰ ਉਸ ਜਗ੍ਹਾ ਦੇ ਪਹਿਲਾਂ ਦਰਸ਼ਨ ਕਰਾਉਂਦੇ ਹਾਂ, ਫਿਰ ਆਪਾਂ ਸਟੈਪ ਬਾਏ ਸਟੈਪ ਦੇਖਦੇ ਹਾਂ ਅੱਗੇ ਕੀ ਬਣਦਾ। ਤੇ ਚੱਲਦੇ ਹਾਂ ਅੰਦਰ। ਤੇ ਦੋਸਤੋ, ਅੰਦਰੋਂ ਬਹੁਤ ਸੋਹਣਾ ਬਣਿਆ ਹੋਇਆ ਗੁਰਦੁਆਰਾ, ਬਹੁਤ ਹੀ ਵਧੀਆ ਤਰੀਕੇ ਨਾਲ ਨਿਕਾਸ਼ੀ ਕੀਤੀ ਗਈ ਆ। ਜੋ ਇਹਨਾਂ ਨੇ ਸਾਈਡ ਤੇ ਨਿਕਾਸ਼ੀ ਕਰੀ ਹੈ ਨਾ ਗੁਰਦੁਆਰੇ ਦੇ, ਬਹੁਤ ਸੋਹਣੀ ਕਰੀ ਹੋਈ ਆ। ਤੁਹਾਨੂੰ ਬਾਹਰ ਜਾ ਕੇ ਦਿਖਾਊਂਗਾ। ਤੇ ਅੰਦਰ ਪਿਛਲੇ ਪਾਸੇ ਇਹਨਾਂ ਨੇ ਇੱਕ ਸ਼ੋਕੇਜ ਬਣਾਇਆ ਹੋਇਆ, ਜਿੱਥੇ ਇਹਨਾਂ ਨੇ ਮੇਰੇ ਖਿਆਲ ਨਾਲ ਉਹ ਰੱਖੇ ਹੋਏ ਨੇ ਡ- ਡਾਇਗਰਾਮ, ਜਿਹੜੇ ਕਿ ਗੁਰਦੁਆਰੇ ਦਾ ਹੋ ਗਿਆ ਜਾਂ ਫਿਰ ਜਿਹੜਾ ਆਪਣਾ ਸਿੱਖ ਇਤਿਹਾਸ ਨਾਲ ਰਿਲੇਟ ਕਰਦਾ, ਉਹ ਚੀਜ਼ ਰੱਖੀ ਹੋਈ ਆ। ਤੇ ਪਿਕਚਰ ਵਗੈਰਾ ਵੀ ਲੱਗੀ ਹੋਈ ਹੈ ਇੱਥੇ ਅੰਦਰ ਗੁਰੂ ਤੇਗ ਬਹਾਦਰ ਜੀ ਦੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ। ਤੇ ਆਪਾਂ ਅੱਗੇ ਗੱਲਾਂ ਕਰਾਂਗੇ, ਪਰ ਥੋੜੀ ਦੇਰ ਇੱਥੇ ਬਹਿ ਕੇ ਪਹਿਲਾਂ ਆਪਾਂ ਧਿਆਨ ਲਾਵਾਂਗੇ, ਗੁਰੂ ਦੀ ਹਾਜ਼ਰੀ ਲਵਾਵਾਂਗੇ, ਫਿਰ ਆਪਾਂ ਅੱਗੇ ਅੱਗੇ ਗੱਲ ਕਰਦੇ ਹਾਂ ਅੱਗੇ ਜਾ ਕੇ ਇਤਿਹਾਸ ਦੀ।
ਹਾਂਜੀ, ਤੇ ਬਾਹਰ ਆਉਣ ਤੋਂ ਬਾਅਦ ਖੱਬੇ ਪਾਸੇ ਤੁਹਾਨੂੰ ਲੈ ਕੇ ਚੱਲਦੇ ਹਾਂ। ਇਹ ਬਾਹਰਲਾ ਏਰੀਆ ਹੈ ਗੁਰਦੁਆਰੇ ਦਾ, ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਰੋਵਰ ਆ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ਼ਨਾਨ ਕਰਿਆ ਸੀ। ਉੱਥੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਇਸ ਸਾਈਡ ਆਪਾਂ ਆਏ ਸੀਗੇ ਉਹ ਗੁਰਦੁਆਰੇ ਦੇ ਸਾਈਡ ਤੋਂ, ਤੇ ਲੈਫਟ ਸਾਈਡ ਇੱਧਰ ਗੁਰੂ ਗੋਬਿੰਦ ਸਿੰਘ ਜੀ ਜਿੱਥੇ ਇਸ਼ਨਾਨ ਕਰਿਆ ਸੀ, ਇੱਕ ਛੋਟਾ ਜਿਹਾ ਗੁਰਦੁਆਰਾ ਬਣਾਇਆ ਹੋਇਆ ਉਹਨਾਂ ਨੇ ਇੱਧਰ ਵੀ, ਜਿੱਥੇ ਬਾਬਾ ਜੀ ਨੇ ਆ ਕੇ ਇਸ਼ਨਾਨ ਕਰਿਆ ਸੀ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਕਬੂਤਰ ਨੇ ਰੰਗ ਬਰੰਗੇ, ਜਿਹੜੇ ਕਿ ਚੋਗਾ ਚੁਗ ਰਹੇ ਨੇ। ਇਹ ਮੈਂ ਬਾਬਾ ਜੀ ਤੋਂ ਪਤਾ ਕਰਿਆ ਸੀ, ਇਹ ਕਹਿੰਦੇ ਰੋਜ਼ ਆਉਂਦੇ ਆ, ਗਰਮੀ ਸਰਦੀ ਕੁਛ ਹੋਵੇ, ਮੀਂਹ ਹੋਵੇ, ਕਣੀ ਹੋਵੇ, ਕੋਈ ਵੀ ਹੋਵੇ, ਇਹਨਾਂ ਦਾ ਨਾਗਾ ਨਹੀਂ ਪੈਂਦਾ, ਇਹ ਕਬੂਤਰ ਤੋਤੇ ਆਉਂਦੇ ਹੀ ਆਉਂਦੇ ਆ। ਤੇ ਇਹ ਇੱਕ ਟਾਬ ਆ ਜਿੱਥੇ ਗੁਰੂ ਜੀ ਨੇ ਇੱਥੇ ਇਸ਼ਨਾਨ ਕਰਿਆ ਸੀ। ਇੱਥੇ ਪਹਿਲਾਂ ਜੰਗਲ ਹੀ ਜੰਗਲ ਹੁੰਦਾ ਸੀ ਆਹ ਏਰੀਏ ਦੇ ਵਿੱਚ, ਜਿੱਥੇ ਹੁਣ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇੱਥੇ ਸਾਰਾ ਜੰਗਲ ਏਰੀਆ ਹੁੰਦਾ ਸੀ ਬਹੁਤ ਘਣਾ। ਬਟ ਬਾਅਦ ਵਿੱਚ ਫਿਰ ਹੌਲੀ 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 ਇਹਨੂੰ ਫਿਰ ਘੜ ਘੜ ਕੇ ਜੰਗਲ ਨੂੰ ਇੱਥੇ ਗੁਰਦੁਆਰਾ ਬਾਅਦ ਵਿੱਚ ਸਥਾਪਿਤ ਕਰਿਆ। ਪਰ ਇੱਥੇ ਪਹਿਲਾਂ ਜੰਗਲ ਸੀ, ਜੰਗਲ ਦੇ ਵਿੱਚੋਂ ਵਿੱਚ ਟਾਬ ਸੀ, ਜਿਵੇਂ ਜਿਵੇਂ ਜਿਹਨੂੰ ਆਪਾਂ ਸਰੋਵਰ ਕਹਿ ਦਿੰਦੇ ਆ। ਇੱਥੇ ਆ ਕੇ ਗੁਰੂ ਜੀ ਨੇ ਇਸ਼ਨਾਨ ਕਰਿਆ ਸੀਗਾ। ਤੇ ਸਾਹਮਣੇ ਆਹ ਇੱਕ ਛੋਟਾ ਜਿਹਾ ਗੁਰਦੁਆਰਾ ਬਣਿਆ ਹੋਇਆ, ਜਿੱਥੇ ਗੁਰੂ ਸਾਹਿਬਾਨ ਨੇ ਆ ਕੇ ਇਸ਼ਨਾਨ ਕਰਿਆ ਸੀ। ਤੁਹਾਨੂੰ ਇਹਨਾਂ ਦੇ ਵੀ ਦਰਸ਼ਨ ਕਰਾਉਂਦੇ ਆ। ਬਹੁਤ ਸੋਹਣਾ ਬਣਾਇਆ ਹੋਇਆ ਇੱਧਰ ਵੀ। ਤੇ ਇਹਦੇ ਸਾਈਡ ਤੇ ਥੋੜੀ ਜਿਹੀ ਜਗ੍ਹਾ ਆ ਨਿਕਲਣ ਨੂੰ। ਇਸ ਸਾਈਡ ਆਪਣਾ ਸਰੋਵਰ ਆ ਜਾਂਦਾ, ਤੇ ਇਸ ਸਾਈਡ ਨਾ ਉਹ ਬਣਾਈ ਹੋਈ ਹੈ ਇੱਕ ਕੁੰਡ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿੱਥੋਂ ਕਿ ਪਾਣੀ ਨਿਕਲਦਾ ਸੀ, ਜਿਵੇਂ ਕਿ ਬਾਕੀ ਸਿੱਖ ਵੀ ਨਾਲ ਹੁੰਦੇ ਸੀ ਨਾ। ਇੱਥੇ ਇੱਕ ਛੋਟਾ ਜਿਹਾ ਬਣਾਇਆ ਹੋਇਆ ਉਹ ਕੁੰਡ ਟਾਈਪ। ਤੇ ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਆ ਸਰੋਵਰ ਦੇ, ਜਿੱਥੇ ਗੁਰੂ ਸਾਹਿਬਾਨ ਜੀ ਇਸ਼ਨਾਨ ਕਰਦੇ ਸੀ। ਬਹੁਤ ਬੜਾ ਆ ਇਹ।
ਤੇ ਆਹ ਸਰੋਵਰ ਆ ਜੀ, ਜਿੱਥੇ ਗੁਰੂ ਸਾਹਿਬਾਨ ਜੀ ਨੇ ਇਸ਼ਨਾਨ ਕੀਤਾ ਸੀ, ਇੱਥੇ ਬੈਠ ਕੇ ਤਪ ਕੀਤਾ ਸੀ। ਜਿੱਥੇ ਤਪ ਕਰਿਆ ਸੀ ਬੈਠ ਕੇ, ਉਹ ਆਪਾਂ ਦਰਸ਼ਨ ਕਰ ਚੁੱਕੇ ਹਾਂ, ਤੁਹਾਨੂੰ ਕਰਾਤੇ ਦਰਸ਼ਨ ਉਹਦੇ। ਤੇ ਇੱਧਰਲੀ ਸਾਈਡ ਮੇਰੇ ਗੁਰੂ ਵੀਰੇ ਨੇ ਇੱਕ ਨਿਗਾਹ ਪਾਈ, ਕਹਿੰਦਾ ਉਹ ਦੇਖੋ ਸੇਵਾਦਾਰ ਤੁਹਾਨੂੰ ਦਿਖ ਰਿਹਾ ਹੋਵੇ, ਮੈਂ ਜ਼ੂਮ ਕਰਕੇ ਦਿਖਾ ਰਿਹਾ। ਸੇਵਾਦਾਰ ਦੇਖੋ ਕਿੱਥੇ ਚੜ੍ਹ ਕੇ ਸੇਵਾ ਕਰ ਰਿਹਾ। ਤੇ ਬਈ ਇਹ ਵੀ ਇੱਕ ਗੁਰੂ ਸਾਹਿਬਾਨ ਜੀ ਦੀ ਜਿਵੇਂ ਕਹਿ ਲਓ ਤਾਕਤ ਹੀ ਆ, ਜਿੱਥੇ ਇੰਨੀ ਦੂਰ ਬੰਦਾ ਬੈਠ ਕੇ, ਉੱਚੀ ਬੈਠ ਕੇ ਸੇਵਾ ਕਰ ਰਿਹਾ। ਤੇ ਇੱਕ ਨਾ ਇਹ ਗੁਰਦੁਆਰੇ ਦੇ ਚਾਰੇ ਪਾਸੇ ਨਾ ਇੱਕ ਸ਼ੇਰ ਹੋ ਗਿਆ ਜਾਂ ਫਿਰ ਇੱਕ ਛੋਟੀ ਛੋਟੀ ਨਾ ਨਿਕਾਸ਼ੀ ਕੀਤੀ ਗਈ ਆ, ਬਹੁਤ ਸੋਹਣੀ। ਇੰਨੀ ਉੱਪਰ ਤੱਕ ਵੀ ਕਬੂਤਰ ਦੇਖੋ ਬੈਠੇ ਆ, ਜਿਹੜੇ ਕਬੂਤਰ ਦੇਖੇ ਹੀ ਨਹੀਂ ਮੈਂ ਤਾਂ ਕਦੇ ਇਹੋ ਜਿਹੇ ਦੇਖੇ ਨਹੀਂ, ਚਿੱਟੇ ਦੇਖਿਆ ਜਾਂ ਕਾਲੇ ਦੇਖੇ ਆ। ਤੇ ਉਹਦੇ ਨਾਲ ਹੀ ਸਰੋਵਰ ਦੇ ਅੰਦਰਲੇ ਪਾਸੇ ਤਾਂ ਕੁਛ ਨਹੀਂ ਹੈ, ਖਾਲੀ ਕਰਿਆ ਹੋਇਆ, ਪਰ ਆ ਬਾਹਰਲੇ ਪਾਸੇ ਨਾ ਮੱਛਲੀਆਂ ਛੱਡੀਆਂ ਹੋਈਆਂ ਨੇ ਇਹਨਾਂ ਨੇ, ਜਿਹੜੀਆਂ ਕਿ ਜ਼ਰੂਰੀ ਨੇ, ਕਿਉਂਕਿ ਹਰ ਸਰੋਵਰ ਦੇ ਵਿੱਚ ਅਗਰ ਨਹੀਂ ਮਛਲੀਆਂ ਰੱਖਾਂਗੇ ਨਾ ਤਾਂ ਕਾਈ ਜੰਮ ਜੂਗੀ, ਜਿਨ੍ਹਾਂ ਕਰਕੇ ਥੋੜ੍ਹਾ ਫਿਸਲਣ ਵੀ ਹੋ ਜੂਗੀ ਤੇ ਬੰਦੇ ਦੇ ਡਿੱਗਣ ਦਾ ਵੀ ਡਰ ਹੁੰਦਾ। ਸੋ ਇਸ ਕਰਕੇ ਮੱਛਲੀਆਂ ਰੱਖੀਆਂ ਗਈਆਂ ਨੇ, ਵਧੀਆ ਨੇ, ਹਰ ਸਰੋਵਰ 'ਚ ਤੁਹਾਨੂੰ ਵੈਸੇ ਦੇਖਣ ਨੂੰ ਮਿਲਣਗੀਆਂ ਹੀ। ਤੇ ਇੱਥੇ ਆਪਾਂ ਇਸ਼ਨਾਨ ਕਰ ਸਕਦੇ ਹਾਂ ਆ ਕੇ, ਪਰ ਤੈਰ ਨਹੀਂ ਸਕਦੇ। ਹੁਣ ਆਪਾਂ ਆਉਂਦੇ ਹਾਂ ਸਟੈਚੂ ਵੱਲ, ਆਪਣੇ ਪਹਿਲੇ ਸਟੈਚੂ ਵੱਲ। ਇਹ ਬਣਿਆ ਹੋਇਆ ਮਹਾਰਾਜਾ ਦਲੀਪ ਸਿੰਘ ਜੀ ਦਾ ਸਟੈਚੂ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਭ ਤੋਂ ਛੋਟੇ ਬੇਟੇ ਸੀ। ਇਹ ਇਹਨਾਂ ਨੂੰ ਪੰਜ ਸਾਲ ਦੀ ਉਮਰ ਦੇ ਵਿੱਚ ਹੀ ਸਿੰਘਾਸਨ ਤੇ ਬਿਠਾਤਾ ਸੀ ਅਠਾਰਾਂ ਸੌ ਤਰਤਾਲੀ ਈਸਵੀ ਦੇ ਵਿੱਚ। ਤੇ ਇਹ ਸਟੈਚੂ ਬਣਿਆ ਹੋਇਆ। ਹੋਰ ਵੀ ਬਹੁਤ ਸਟੈਚੂ ਨੇ, ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਬਹੁਤ ਹੀ ਜਿਵੇਂ ਕਹਿ ਲਓ ਇੰਨੇ ਤਰੀਕੇ ਨਾਲ ਸਟੈਚੂ ਬਣਾਏ ਹੋਏ ਨੇ ਨਾ, ਐਂ ਲੱਗਦਾ ਜਿਵੇਂ ਕਿ ਬਣਾਉਣ ਵਾਲੇ ਨੇ ਸਟੈਚੂਆਂ 'ਚ ਜਾਨ ਪਾਤੀ ਹੁੰਦੀ ਆ। ਤਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਕ ਬਾਗ 'ਚ ਲੱਗਿਆ ਹੋਇਆ ਨਿਸ਼ਾਨ ਸਾਹਿਬ, ਦਰਸ਼ਨ ਕਰ ਸਕਦੇ ਹੋ ਤੁਸੀਂ ਨਿਸ਼ਾਨ ਸਾਹਿਬ ਦੇ। ਤੇ ਹਰ ਇੱਕ ਸਟੈਚੂ ਦੇ ਵਿੱਚ ਬਣਾਉਣ ਵਾਲੇ ਨੇ ਐਸਾ ਬਣਾਇਆ, ਮੈਨੂੰ ਲੱਗਦਾ ਜਿਹਨੇ ਬਣਾਏ ਨੇ ਨਾ ਸਟੈਚੂ, ਤਾਂ ਉਹਨੇ ਇੰਨੇ ਦਿਲੋਂ ਬਣਾਤੇ, ਇੰਨੇ ਜ਼ਿਆਦਾ ਦਿਲੋਂ ਬਣਾਤੇ ਕਿ ਇੱਕ ਇੱਕ ਸਟੈਚੂ ਦੇ ਮੂੰਹ ਦੇ ਫੇਸ ਦੇ ਉੱਪਰ ਪੂਰਾ ਉਹ ਚੀਜ਼ ਦਿਖਦੀ ਆ। ਐਦਾਂ ਲੱਗਦਾ ਜਿਵੇਂ ਆਪਾਂ ਖੁਦ ਅਠਾਰਵੀਂ ਸਦੀ 'ਚ ਪਹੁੰਚ ਗਏ ਹੁੰਦੇ ਆ। ਇੱਕ ਇੱਕ ਸਟੈਚੂ ਇੰਨੇ ਬਰੀਕੀ ਨਾਲ ਬਣਾਏ ਗਏ, ਇਹਨਾਂ ਦੀ ਪੋਸ਼ਾਕ, ਇਹਨਾਂ ਦਾ ਪਹਿਰਾਵਾ, ਇਹਨਾਂ ਦੀ ਬਣਾਵਟ, ਕਿਵੇਂ ਉਹ ਲੜੇ, ਕਿਵੇਂ ਉਹਨਾਂ ਨੂੰ ਤਸੀਹੇ ਦਿੱਤੇ ਗਏ, ਕਿਵੇਂ ਉਹਨਾਂ ਨੂੰ ਸ਼ਹੀਦੀਆਂ ਪ੍ਰਾਪਤ ਹੋਈਆਂ, ਹਰ ਇੱਕ ਚੀਜ਼ ਇੰਨੇ ਖੂਬਸੂਰਤ ਤਰੀਕੇ ਨਾਲ ਬਣਾਈ ਆ ਕਿ ਬਣਾਉਣ ਵਾਲੇ ਨੂੰ ਸਲਾਮ ਹੀ ਆ। ਇੱਧਰ ਗੁਰੂ ਬੰਦਾ ਸਿੰਘ ਬਹਾਦਰ ਜੀ ਦੇ ਸਟੈਚੂ ਬਣੇ ਹੋਏ ਨੇ, ਜਿਹੜੇ ਕਿ ਤੁਸੀਂ ਹੁਣ ਦੇਖ ਰਹੇ ਹੋ। ਇੱਧਰ ਹਰੀ ਸਿੰਘ ਨਲੂਏ ਦੇ ਸਟੈਚੂ ਆ ਤੇ ਇੱਕ ਹੋਰ ਆ, ਉਹ ਆਪਾਂ ਜਾਣ ਲੱਗੇ ਡਿਸਕਸ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਬਟ ਪਹਿਲਾਂ ਆਪਾਂ ਇੱਧਰ ਆਈਏ। ਇੱਧਰ ਬਣਿਆ ਹੋਇਆ ਨੇ ਬੰਦਾ ਸਿੰਘ ਬਹਾਦਰ ਦੇ ਸਟੈਚੂ, ਜਦੋਂ ਉਹਨਾਂ ਨੂੰ ਫੜਿਆ ਗਿਆ ਸੀ। ਬਾਬਾ ਬੰਦਾ ਸਿੰਘ ਬਹਾਦਰ ਨੂੰ ਫਕਸੀਰੀਆ ਬਾਦਸ਼ਾਹ ਦੇ ਹੁਕਮ ਤੇ ਤਸੀਹੇ ਦੇ ਰਹੇ ਸੀ ਜ਼ਾਲਮ। ਇਹ ਤਸਵੀਰ ਉਹਨਾਂ ਨੂੰ ਦਰਸਾ ਰਹੀ ਹੈ ਜਦੋਂ ਜੱਲਾਦ ਬੰਦਾ ਸਿੰਘ ਬਹਾਦਰ ਦੇ ਤਸੀਹੇ ਦੇ ਰਹੇ ਨੇ। ਤੇ ਜਿਹੜਾ ਬਾਦਸ਼ਾਹ ਸੀਗਾ ਬੰਦਾ ਸਿੰਘ ਬਹਾਦਰ ਨੂੰ ਕਹਿ ਰਿਹਾ ਕਿ ਮੈਂ ਤੇਰੇ ਕੋਲੋਂ ਇੰਨੀ ਦੂਰ ਬੈਠਾ ਆ, ਮੈਨੂੰ ਫਿਰ ਵੀ ਤੇਰੇ ਕੋਲੋਂ ਡਰ ਲੱਗ ਰਿਹਾ, ਤੇਰੀ ਅੱਖਾਂ ਨੂੰ ਦੇਖ ਕੇ, ਤੇਰੇ ਵੱਲ ਦੇਖ ਕੇ ਮੈਨੂੰ ਡਰ ਲੱਗ ਰਿਹਾ ਵੀ ਮੈਂ ਤੇਰੇ ਤੋਂ ਇੰਨੀ ਦੂਰ ਬੈਠਾ ਆ। ਤੇ ਬੰਦਾ ਸਿੰਘ ਬਹਾਦਰ ਨੇ ਉਸ ਨੂੰ ਜਵਾਬ ਦਿੱਤਾ ਕਿ ਤੈਨੂੰ ਡਰ ਮੇਰੇ ਕੋਲੋਂ ਨਹੀਂ ਲੱਗ ਰਿਹਾ, ਤੈਨੂੰ ਮੇਰੇ ਗੁਰੂ ਕੋਲੋਂ ਡਰ ਲੱਗ ਰਿਹਾ। ਫਿਰ ਇਹ ਗੱਲ ਸੁਣ ਕੇ ਬਾਦਸ਼ਾਹ ਕਹਿਣ ਲੱਗਿਆ ਕਿ ਤੈਨੂੰ ਮੇਰੇ ਕੋਲੋਂ ਕੀ ਸੁਗਾਤ ਚਾਹੀਦੀ ਆ? ਫਿਰ ਬੰਦਾ ਸਿੰਘ ਬਹਾਦਰ ਨੇ ਕਿਹਾ ਕਿ ਮੇਰੇ ਬੇਟੇ ਦਾ ਕਲੇਜਾ, ਮੇਰੇ ਬੇਟੇ ਦਾ ਦਿਲ ਮੇਰੇ ਮੂੰਹ ਦੇ ਵਿੱਚ ਆ, ਇਸ ਤੋਂ ਬੜੀ ਹੋਰ ਸੁਗਾਤ ਕਿਹੜੀ ਹੋ ਸਕਦੀ ਆ? ਦੇਖੋ ਯਾਰ, ਉਹਨਾਂ ਦੇ ਬੇਟੇ ਦਾ ਦਿਲ, ਉਹਨਾਂ ਦੇ ਬੇਟੇ ਦਾ ਕਲੇਜਾ ਪਾੜ ਕੇ ਉਹਨਾਂ ਦੇ ਮੂੰਹ ਦੇ ਵਿੱਚ ਪਾਇਆ ਗਿਆ। ਮਤਲਬ ਯਾਰ ਸੋਚ ਕੇ ਹੀ ਕੰਬਣੀ ਛਿੜਦੀ ਆ ਕਿ ਕਿਵੇਂ ਉਹਨਾਂ ਨੂੰ ਤਸੀਹੇ ਦਿੱਤੇ ਗਏ ਬੰਦਾ ਸਿੰਘ ਬਹਾਦਰ ਨੂੰ, ਉਹਨਾਂ ਦੇ ਸਰੀਰ ਦਾ ਇੱਕ ਇੱਕ ਅੰਗ ਨੋਚਿਆ ਗਿਆ ਜਲਾਦਾਂ ਦੁਆਰਾ। ਇੰਨੀ ਜ਼ਿਆਦਾ ਔਖੀ ਕਹਿ ਲਓ ਜਾਂ ਫਿਰ ਇੰਨੀ ਮਹਾਨ ਸ਼ਹੀਦੀ ਪ੍ਰਾਪਤ ਕਰੀਆਂ ਨੇ ਕਿ ਆਪਣੀ ਸਿੱਖ ਕੌਮ 'ਤੇ ਇੱਕ ਵਾਰੀ ਤਾਂ ਨਾ ਪ੍ਰਾਊਡ ਫੀਲ ਹੁੰਦਾ ਹੀ ਹੁੰਦਾ ਕਿ ਮੈਂ ਐਸੀ ਸਿੱਖ ਕੌਮ ਨਾਲ ਸੰਬੰਧ ਰੱਖਦਾ ਹਾਂ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ। ਅੱਗੇ ਜਾਂਦੇ ਹੋਏ ਉਹ ਇੱਕ ਉਹ ਸਟੈਚੂ ਬਣੇ ਹੋਏ ਨੇ ਉੱਧਰਲੀ ਸਾਈਡ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤੇ ਆਹ ਸਟੈਚੂ ਬਣੇ ਹੋਏ ਨੇ ਤੇ ਇਸ ਪਿਕਚਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਨੰਦੇੜ ਸਾਹਿਬ ਤੋਂ ਬੰਦਾ ਸਿੰਘ ਬਹਾਦਰ ਅਤੇ ਪੰਜ ਸਿੰਘ ਬਾਬਾ ਵਿਨੋਦ ਸਿੰਘ, ਭਾਈ ਕਾਹਨ ਸਿੰਘ, ਭਾਈ ਬਾਜ ਸਿੰਘ ਤੇ ਭਾਈ ਰਾਮ ਸਿੰਘ ਤੇ ਭਾਈ ਵਿਜੇ ਸਿੰਘ ਨੂੰ ਥਾਪਨਾ ਦੇ ਕੇ ਪੰਜਾਬ ਵੱਲ ਨੂੰ ਤੋਰਿਆ ਸੀਗਾ। ਤੇ ਆਹ ਨਾਲ ਹੀ ਇਹਦੇ ਬਾਗ ਬਣਿਆ ਹੋਇਆ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਖੂਬਸੂਰਤ ਫੁੱਲ ਬੂਟੇ ਲਾਏ ਹੋਏ ਨੇ, ਬਹੁਤ ਸੋਹਣੀ ਨਿਕਾਸ਼ੀ ਕਰੀ ਹੋਈ ਆ, ਤੁਸੀਂ ਦੇਖ ਹੀ ਸਕਦੇ ਹੋ। ਤੇ ਆਹ ਪਿਕਚਰ ਆ ਸਭ ਤੋਂ ਜ਼ਿਆਦਾ ਜ਼ਾਲਮ ਬਾਦਸ਼ਾਹ ਜਕਰ ਜ਼ਕਰੀਆ ਖਾਨ ਦੀ। ਇਹ ਇੰਨਾ ਜ਼ਿਆਦਾ ਜ਼ਾਲਮ ਸੀ ਨਾ ਉਸ ਸਮੇਂ, ਇਹਨੇ ਨਾਦਰ ਖਾਂ ਦੇ ਕਹਿਣ ਦੇ ਉੱਤੇ ਇਹਨੇ ਆਪਣੇ ਏਰੀਏ ਦੇ ਵਿੱਚ ਸਾਰੇ ਕਿਤੇ ਸਾਰੇ ਸਿੱਖਾਂ ਦੇ ਸਿਰਾਂ ਦਾ ਮੁੱਲ ਲਾਤਾ ਸੀ, ਵੀਹ ਹਜ਼ਾਰ ਮੁੱਲ ਲਾਤਾ ਸੀ ਇਹਨੇ ਸਾਰੇ ਸਿੱਖਾਂ ਦਾ ਕਿ ਜਿਹੜਾ ਵੀ ਕੋਈ ਮੇਰੇ ਕੋਲ ਸਿੱਖਾਂ ਦਾ ਸਿਰ ਲੈ ਕੇ ਆਊਗਾ ਉਹਨੂੰ ਇੰਨਾ ਇਨਾਮ ਦੇਵਾਂਗੇ। ਦੇਖ ਸਕਦੇ ਹੋ ਤੁਸੀਂ ਬਰਛਿਆਂ ਵਿੱਚ ਸਿੱਖਾਂ ਦੇ ਕਿਵੇਂ ਪਾਏ ਹੋਏ ਨੇ ਸਿਰ। ਤਾਂ ਇੱਧਰ ਜਿਹੜੀ ਪਿਕਚਰ ਬਣੀ ਹੋਈ ਆ, ਇਹ ਬਣੀ ਹੋਈ ਆ ਸ਼ਹੀਦ ਭਾਈ ਮਨੀ ਸਿੰਘ ਜੀ ਦੀ, ਜੋ ਕਿ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸੀ। ਇਹਨਾਂ ਦੇ ਵੀ ਗੁੱਟ ਵੱਢ ਦਿੱਤੇ ਗਏ ਸੀ, ਪੋਟੇ ਪੋਟੇ ਵੱਧ ਵੱਢ ਦਿੱਤੇ ਗਏ ਸੀ ਜਲਾਦਾਂ ਦੁਆਰਾ, ਜਦੋਂ ਕਾਜ਼ੀ ਨੇ ਫਤਵਾ ਪੜ੍ਹ ਕੇ ਸੁਣਾਇਆ ਸੀ। ਤਾਂ ਇਹਨਾਂ ਦੀ ਵੀ ਲੰਬੀ ਸਟੋਰੀ ਆ, ਲੰਬਾ ਇਤਿਹਾਸ ਆ, ਆਪਾਂ ਫੇਰ ਕਿਸੇ ਦਿਨ ਬਹਿ ਕੇ ਇੱਕ ਇੱਕ ਤੇ ਚਰਚਾ ਜ਼ਰੂਰ ਕਰਾਂਗੇ। ਤੇ ਆਹ ਸਾਰੀ ਪਿਕਚਰ ਤੁਸੀਂ ਦੇਖ ਸਕਦੇ ਹੋ, ਜਿਹੜੇ ਕਿ ਆਹ ਥੱਲੇ ਗਿਰੇ ਪਏ ਨੇ ਸਿੱਖ, ਕਈ ਮੁਗਲ ਫੌਜ ਵੀ ਗਿਰੀ ਪਈ ਆ ਤੇ ਸਿੱਖ ਵੀ ਗਿਰੇ ਪਏ ਨੇ। ਤੇ ਬਣਾਵਟ ਦੇਖੋ ਕਿਸ ਤਰੀਕੇ ਨਾਲ ਬੰਦੇ ਨੇ ਬਣਾਈ ਆ ਕਿ ਐਂ ਲੱਗਦਾ ਜਿਵੇਂ ਸੱਚੀਓ ਇੱਥੇ ਉਹ ਚੀਜ਼ ਆਪਾਂ ਆਪਣੇ ਅੱਖੀਂ ਦੇਖ ਰਹੇ ਹਾਂ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਚੱਕਿਆ ਹੋਇਆ, ਇਹ ਭਾਈ ਕਨ੍ਹਈਆ ਜੀ ਨੇ, ਜਿਹੜੇ ਕਿ ਪਾਣੀ ਪਿਲਾ ਰਹੇ ਨੇ।
ਇਹ ਪਾਣੀ ਪਿਲਾਉਂਦੇ ਹੋਏ ਜਦੋਂ ਇੱਕ ਬੰਦੇ ਨੇ ਸ਼ਿਕਾਇਤ ਕੀਤੀ ਜਾ ਕੇ ਗੁਰੂ ਸਾਹਿਬਾਨ ਕੋਲ ਕਿ ਜਿਹੜੇ ਭਾਈ ਕਨ੍ਹਈਆ ਜੀ ਨੇ ਉਹ ਤਾਂ ਆਪਣੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਈ ਜਾ ਰਹੇ ਨੇ, ਤਾਂ ਜਦੋਂ ਗੁਰੂ ਸਾਹਿਬ ਨੇ ਕਿਹਾ ਕਿ ਉਹਨਾਂ ਨੂੰ ਇੱਥੇ ਬੁਲਾਓ, ਤਾਂ ਜਦੋਂ ਭਾਈ ਕਨ੍ਹਈਆ ਜੀ ਨੂੰ ਬੁਲਾ ਕੇ ਉਹਨਾਂ ਤੋਂ ਪੁੱਛਿਆ ਗਿਆ ਕਿ ਤੁਸੀਂ ਐਵੇਂ ਕਿਉਂ ਕਰ ਰਹੇ ਹੋ, ਆਪਣੇ ਦੁਸ਼ਮਣਾਂ ਨੂੰ ਪਾਣੀ ਕਿਉਂ ਪਿਲਾ ਰਹੇ ਹੋ, ਤਾਂ ਭਾਈ ਕਨ੍ਹਈਆ ਜੀ ਨੇ ਬੜੇ ਹੀ ਨਿਮਰਤਾ ਨਾਲ, ਬੜੇ ਹੀ ਪਿਆਰ ਨਾਲ ਜਵਾਬ ਦਿੱਤਾ ਕਿ ਮੈਂ ਕੀ ਕਰਾਂ ਸਾਹਿਬ ਗੁਰੂ ਸਾਹਿਬ ਜੀ, ਮੈਨੂੰ ਹਰ ਇੱਕ ਵਿੱਚ ਤੁਹਾਡਾ ਹੀ ਸਰੂਪ ਦਿਖ ਰਿਹਾ, ਮੈਂ ਕਿਸੇ ਨੂੰ ਕਿਵੇਂ ਛੱਡ ਦੇਵਾਂ। ਸੋ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਮੁਸਕਰਾਏ ਤੇ ਉਹਨਾਂ ਨੇ ਸਾਰਿਆਂ ਨੂੰ ਕਿਹਾ ਕਿ ਇਹੀ ਆ ਗੁਰਸਿੱਖੀ ਦਾ ਨਤੀਜਾ, ਇਹੀ ਅਸਲੀ ਸਿੱਖ ਆ। ਤੇ ਇਸ ਪਾਸੇ ਆਪਣੇ ਖਰਦਾਣੇ ਦੀ ਢਾਬ ਆ ਜਾਂਦੀ ਆ, ਜਿਹੜਾ ਖਰਦਾਣੇ ਵਿੱਚ ਯੁੱਧ ਹੋਇਆ ਸੀ। ਆਮ ਤੌਰ ਤੇ ਆਪਾਂ ਇਹਨੂੰ ਮੁਕਤਸਰ ਦਾ ਯੁੱਧ ਵੀ ਕਹਿ ਦਿੰਦੇ ਆ, ਤੇ ਉਹ ਪੂਰੇ ਦਾ ਪੂਰਾ ਇੱਥੇ ਬਿਆਨ ਕਰਿਆ ਹੋਇਆ, ਜਿਹੜੇ ਕਿ ਚਾਲੀ ਇੱਥੇ ਸਿੰਘ ਸ਼ਹੀਦ ਹੋਏ ਸੀ, ਤਾਂ ਗੁਰੂ ਸਾਹਿਬਾਨ ਨੇ ਉਹਨਾਂ ਚਾਲੀ ਸਿੰਘਾਂ ਨੂੰ ਇਹ ਚੀਜ਼ ਕਹੀ ਸੀ ਕਿ ਅੱਜ ਤੋਂ ਬਾਅਦ ਤੁਸੀਂ ਚਾਲੀ ਮੁਕਤਿਆਂ ਵਜੋਂ ਜਾਣੇ ਜਾਓਗੇ। ਤਾਂ ਹੀ ਆਪਾਂ ਅਰਦਾਸ ਵਿੱਚ ਵੀ ਪੜ੍ਹਦੇ ਹਾਂ ਕਿ ਚਾਲੀ ਮੁਕਤਿਆਂ ਦਾ ਜ਼ਿਕਰ ਆਉਂਦਾ ਅਰਦਾਸ ਵਿੱਚ ਵੀ, ਉਹ ਗੁਰੂ ਸਾਹਿਬਾਨ ਨੇ ਆਪਣੇ ਇਸ ਯੁੱਧ ਤੋਂ ਬਾਅਦ ਕਿਹਾ ਸੀ। ਤੇ ਬਿਲਕੁਲ ਉਵੇਂ ਦੇ ਹੂਬਹੂ ਸਟੈਚੂ ਬਣਾਏ ਹੋਏ ਨੇ ਇੱਥੇ, ਤੇ ਇੱਕ ਆਹ ਜੇਲ੍ਹ ਬਣਾਈ ਹੋਈ ਆ, ਤੇ ਇਹਦੇ ਅੰਦਰ ਇੱਕ ਬਾਬਾ ਜੀ ਬੈਠੇ ਆ, ਇੱਕ ਸੰਗਲੀ ਪਾ ਕੇ ਉਹ ਬੈਠੇ ਹੋਏ ਆ। ਪੁਤਲੇ ਯਾਰ, ਪੁਤਲੇ ਤਾਂ ਇਹਨਾਂ ਨੇ ਐ ਬਣਾਏ ਹੋਏ ਆ ਬੁੱਤ, ਜਿਵੇਂ ਮੰਨ ਕੇ ਚੱਲੋ ਨਾ ਜਾਨ ਪਾਤੀ ਹੁੰਦੀ ਆ। ਕੁਝ ਆਪਣੇ ਨਾ ਐਵੇਂ ਦੇ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਐਂ ਲੱਗਦਾ ਹੁੰਦਾ ਕਿ ਯਾਰ ਆਪਾਂ ਖੁਦ ਇਮੈਜਿਨ ਕਰਨ ਲੱਗ ਜਾਂਦੇ ਹਾਂ ਉਸ ਸਦੀ ਵਿੱਚ। ਤੇ ਆ ਜੇਲ੍ਹ ਦੇ ਨਾਲ ਹੀ ਸ਼ਹੀਦ ਊਧਮ ਸਿੰਘ ਜੀ ਦਾ ਸਟੈਚੂ ਲਗਾਇਆ ਹੋਇਆ ਆ, ਤੇ ਉਹਨਾਂ ਲਈ ਕੁਛ ਇੱਕ ਕਹਾਵਤ ਲਿਖੀ ਹੋਈ ਆ, ਤੇ ਇੱਕ ਇੱਧਰ ਸਟੈਚੂ ਬਣੇ ਹੋਏ ਨੇ। ਇੱਧਰ ਭਾਈ ਜੈ ਸਿੰਘ ਜੀ ਦਾ ਸਟੈਚੂ ਬਣਿਆ ਹੋਇਆ। ਜਦੋਂ ਨਵਾਬ ਅਬਦੁਲ ਖਾਨ ਨੇ ਭਾਈ ਜੈ ਸਿੰਘ ਜੀ ਨੂੰ ਕਿਹਾ ਸੀ ਸਿਰ ਦੇ ਉੱਪਰ ਉਹ ਰੱਖ ਕੇ ਗਠੜੀ ਵੀ ਪਟਿਆਲੇ ਤੱਕ ਜਾਣ ਨੂੰ, ਤਾਂ ਭਾਈ ਜੈ ਸਿੰਘ ਜੀ ਨੇ ਮਨਾ ਕਰਤਾ ਸੀ ਵੀ ਮੈਂ ਨਹੀਂ ਜਾ ਸਕਦਾ, ਕਿਉਂਕਿ ਉਸ ਗਠੜੀ ਵਿੱਚ ਅਬਦੁਲ ਖਾਨ ਦਾ ਉਹ ਸਿਗਾਰ ਹੋ ਗਿਆ, ਤੰਬਾਕੂ ਹੋ ਗਿਆ, ਉਹ ਕੁਛ ਸੀ, ਤਾਂ ਉਹਨਾਂ ਨੇ ਮਨਾ ਕਰਤਾ ਸੀ। ਤਾਂ ਫਿਰ ਅਬਦੁਲ ਖਾਨ ਨੇ ਪਿੰਡੋਂ ਹੀ ਦੋ ਜਲਾਦ ਮੰਗਾਏ, ਦੋ ਜਲਾਦ ਬੁਲਾ ਕੇ ਇਹ ਭਾਈ ਜੈ ਸਿੰਘ ਜੀ ਨੂੰ ਪੁੱਠਾ ਲਮਕਾ ਕੇ ਉਹਨਾਂ ਨੂੰ ਪੁੱਠਾ ਉੱਪਰ ਅੰਗੂਠਿਆਂ ਤੋਂ ਲੈ ਕੇ ਹੇਠਾਂ ਨੂੰ ਆਉਂਦੇ ਹੋਏ ਉਹਨਾਂ ਦੀ ਖੱਲ ਉਤਾਰੀ ਗਈ ਭਾਈ ਜੈ ਸਿੰਘ ਜੀ ਦੀ, ਪਰ ਫਿਰ ਵੀ ਉਹਨਾਂ ਨੇ ਟਸ ਤੋਂ ਮਸ ਨਹੀਂ ਹੋਏ। ਤਾਂ ਯਾਰ ਇੱਕ ਵਾਰੀ ਤਾਂ ਨਾ ਸੱਚੀ ਰੂਹ ਕੰਬ ਜਾਂਦੀ ਹੈ ਇਹ ਸਭ ਦੇਖ ਕੇ, ਕਿਉਂਕਿ ਸਟੈਚੂ ਬਣਾਏ ਇਸ ਤਰੀਕੇ ਨਾਲ ਹੋਏ ਨੇ ਵੀ ਬਿਲਕੁਲ ਰੀਅਲ ਲੱਗਦੇ ਆ, ਬਿਲਕੁਲ ਰੀਅਲ। ਤੇ ਇਸ ਸਾਈਡ ਪੀਰ ਬੁੱਧੂ ਸ਼ਾਹ ਜੀ ਦੇ ਸਟੈਚੂ ਬਣੇ ਹੋਏ ਨੇ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੂੰ ਬਹੁਤ ਜ਼ਿਆਦਾ ਲੋੜ ਸੀ ਭੰਗਾਣੀ ਦੇ ਯੁੱਧ ਵਿੱਚ, ਤਾਂ ਸਾਰੇ ਸਾਥ ਛੱਡ ਗਏ ਸੀ, ਤਾਂ ਪੀਰ ਬੁੱਧੂ ਸ਼ਾਹ ਜੀ ਸੀ ਇੱਕ ਇਕਲੌਤੇ ਐਸੇ ਜਿਹੜੇ ਕਿ ਗੁਰੂ ਜੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ। ਇੱਥੋਂ ਤੱਕ ਕਿ ਇਹਨਾਂ ਨੇ ਆਪਣੇ ਪੁੱਤਰ ਵੀ ਉਸ ਭੰਗਾਣੀ ਦੇ ਯੁੱਧ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ ਸੀ। ਤਾਂ ਉਹਨਾਂ ਨੇ ਜਦੋਂ ਗੁਰੂ ਸਾਹਿਬ ਨੇ ਇਹਨਾਂ ਨੂੰ ਬੁਲਾਇਆ ਪੀਰ ਬੁੱਧੂ ਸ਼ਾਹ ਨੂੰ, ਤਾਂ ਉਹਨਾਂ ਨੇ ਪੀਰ ਬੁੱਧੂ ਸ਼ਾਹ ਜੀ ਨੇ ਕੰਘੀ ਸਮੇਤ ਕੇਸਾਂ ਦੀ ਮੰਗ ਕੀਤੀ ਸੀ ਗੁਰੂ ਸਾਹਿਬ ਅੱਗੇ।
ਇਸ ਸਾਈਡ ਭਾਈ ਦਿਆਲਾ ਜੀ ਦਾ ਸਟੈਚੂ ਬਣਿਆ ਹੋਇਆ, ਜਿਹੜੇ ਕਿ ਸਾਡੇ ਨੌਵੇਂ ਗੁਰੂ ਤੇਗ ਬਹਾਦਰ ਜੀ ਦੇ ਪਿਆਰੇ ਸਿੱਖ ਰਹੇ ਨੇ, ਸੇਵਕ ਰਹੇ ਨੇ। ਤੇ ਜਦੋਂ ਅਨੰਦਪੁਰ ਸਾਹਿਬ ਤੋਂ ਦਿੱਲੀ ਵੱਲ ਨੂੰ ਗੁਰੂ ਤੇਗ ਬਹਾਦਰ ਜੀ ਸੋਲਾਂ ਸੌ ਪਝੱਤਰ ਈਸਵੀ ਵਿੱਚ ਜਾ ਰਹੇ ਸੀ, ਤਾਂ ਉਹਨਾਂ ਨਾਲ ਭਾਈ ਦਿਆਲਾ ਜੀ ਤੇ ਭਾਈ ਮਤੀ ਦਾਸ ਤੇ ਸਤੀ ਦਾਸ ਵੀ ਸੀ। ਦਿੱਲੀ ਪਹੁੰਚਣ ਉਪਰੰਤ ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਫਿਰ ਸੋਲਾਂ ਸੌ ਪਝੱਤਰ ਈਸਵੀ ਵਿੱਚ ਚਾਂਦਨੀ ਚੌਕ ਦੇ ਵਿੱਚ ਭਾਈ ਦਿਆਲਾ ਜੀ ਨੂੰ ਇੱਕ ਵੱਡੇ ਘੜੇ ਦੇ ਵਿੱਚ ਰੱਖ ਕੇ ਉਹਨਾਂ ਦੇ ਉੱਪਰ ਉਬਲਦਾ ਪਾਣੀ ਪਾਇਆ ਗਿਆ, ਉਬਲਦੇ ਪਾਣੀ ਵਿੱਚ ਬਿਠਾਇਆ ਗਿਆ। ਪਰ ਭਾਈ ਦਿਆਲਾ ਜੀ ਨੇ ਟਸ ਤੋਂ ਮਸ ਨਾ ਕੀਤਾ ਤੇ ਜਪਜੀ ਸਾਹਿਬ ਦਾ ਪਾਠ ਕਰੀ ਗਏ। ਤੇ ਇਸ ਤਰਫ ਸਾਈਂ ਮੀਆਂ ਮੀਰ ਜੀ ਦੇ ਸਟੈਚੂ ਬਣੇ ਹੋਏ ਨੇ ਤੇ ਇਹਨਾਂ ਦੀ ਜਿਹੜੀ ਮਿੱਤਰਤਾ ਸੀ ਉਹ ਸਿੱਖਾਂ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨਾਲ ਜ਼ਿਆਦਾ ਸੀ। ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਕਹਿਣ ਤੇ ਹੀ ਸਾਈਂ ਮੀਆਂ ਮੀਰ ਜੀ ਨੇ ਤੇਰਾਂ ਜਨਵਰੀ ਪੰਦਰਾਂ ਸੌ ਅਠਾਸੀ ਈਸਵੀ ਨੂੰ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਰੱਖੀ ਸੀ। ਸੋ ਇਹ ਸਟੈਚੂ ਆ ਤੇ ਇਸ ਸਾਈਡ ਸਟੈਚੂ ਬਣੇ ਹੋਏ ਨੇ ਛੋਟੇ ਸਾਹਿਬਜ਼ਾਦਿਆਂ ਦੇ। ਤੇ ਇਹ ਸਟੈਚੂ ਇੰਨੇ ਜ਼ਿਆਦਾ ਰੀਅਲ ਬਣਾਏ ਹੋਏ ਨੇ, ਇੰਨੇ ਜ਼ਿਆਦਾ ਰੀਅਲ, ਇੱਕ ਵਾਰੀ ਯਾਰ ਆਪਣੇ ਅੱਖੀਂ ਆ ਕੇ ਦੇਖੋ। ਇਹ ਸਟੈਚੂ ਬਣਾਏ ਹੋਏ ਨੇ ਜਦੋਂ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਲਗਾਤਾਰ ਤਿੰਨ ਦਿਨ ਠੰਡੇ ਬੁਰਜ ਵਿੱਚ ਰੱਖਿਆ ਤੇ ਉਹਨਾਂ ਨੂੰ ਹਰ ਰੋਜ਼ ਬੁਲਾਉਂਦਾ ਸੀ, ਹਰ ਰੋਜ਼ ਆਪਣਾ ਧਰਮ ਕਬੂਲਣ ਲਈ ਕਹਿੰਦਾ ਸੀ। ਤੇ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਵਜ਼ੀਰ ਖਾਨ ਦਾ ਸਟੈਚੂ ਬਣਿਆ ਹੋਇਆ ਤੇ ਆ ਛੋਟੇ ਸਾਹਿਬਜ਼ਾਦੇ ਦੇਖੋ ਕਿਵੇਂ ਤਣੇ, ਦੇਖੋ ਕਿਵੇਂ ਖੜੇ ਆ। ਉਹਨਾਂ ਨੇ ਬੁੱਤਾਂ ਵਿੱਚ ਜਾਨ ਪਾਈ ਪਈ ਆ। ਇੱਕ ਵਾਰੀ ਤੁਸੀਂ ਆ ਕੇ ਆਪਣੀ ਅੱਖੀਂ ਦੇਖੋ, ਤੁਹਾਨੂੰ ਆਪ ਪਤਾ ਲੱਗੂ। ਜਦੋਂ ਇੱਥੇ ਇਹਨਾਂ ਨੇ ਈਨ ਨਾ ਮੰਨੀ, ਜਦੋਂ ਵਜ਼ੀਰ ਖਾਨ ਦੀ ਮੰਨੀ ਨਹੀਂ, ਫਿਰ ਉਹਨੂੰ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਉਣ ਦਾ ਫਤਵਾ ਸੁਣਾਤਾ ਸੀ। ਤੇ ਇੱਧਰ ਸਟੈਚੂ ਬਣਾਇਆ ਹੋਇਆ ਮਾਤਾ ਗੁਜਰੀ ਜੀ ਦਾ, ਜਿਹੜਾ ਕਿ ਦਿਖਾ ਰਿਹਾ ਕਿ ਜਦੋਂ ਨੀਹਾਂ ਵਿੱਚ ਚਿਣਵਾਤਾ ਵਜ਼ੀਰ ਖਾਨ ਨੇ, ਉਸ ਜ਼ਾਲਮ ਨੇ, ਤਾਂ ਆ ਕੇ ਜਦੋਂ ਮਾਤਾ ਜੀ ਨੂੰ ਇਹ ਖਬਰ ਸੁਣਾਈ ਤਾਂ ਉਹਨਾਂ ਨੇ ਇਹ ਖਬਰ ਸਹਿਣ ਨਾ ਕਰ ਸਕੇ ਤਾਂ ਉੱਥੇ ਹੀ ਜੋਤੀ ਜੋਤ ਸਮਾ ਗਏ। ਤੇ ਨੀਹਾਂ ਵਿੱਚ ਚਿਣਵਾਉਣ ਦੀ ਇਹ ਸਟੈਚੂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਜਿਹੜਾ ਬਣਾਇਆ ਹੋਇਆ ਬਿਲਕੁਲ ਹੂਬਹੂ ਉਵੇਂ ਹੀ। ਤੇ ਆਹ ਸਟੈਚੂ ਜਿਹੜੇ ਬਣਾਏ ਹੋਏ ਨੇ ਨਾ ਯਾਰ, ਇਹ ਮੀਰ ਜ਼ਾਲਮ ਮੀਰ ਮੰਨੂ ਦੇ ਪੂਰਾ ਜਿਹੜਾ ਉਹਨਾਂ ਨੇ ਜ਼ੁਲਮ ਕਰਿਆ ਨਾ ਮੀਰ ਮੰਨੂ ਨੇ, ਪੂਰਾ ਉਹ ਬਿਆਨ ਕਰ ਰਹੇ ਨੇ ਕਿਵੇਂ ਚੱਕੀ ਪਿਸਾਈ ਜਾ ਰਹੀ ਹੈ ਸਿੰਘਣੀਆਂ ਕੋਲੋਂ। ਤੁਸੀਂ ਆਪ ਸੋਚੋ ਉਹਦੀ ਜ਼ੁਲਮ ਦੀ ਹੱਦ ਕੀ ਹੋਊਗੀ ਕਿ ਇਹਨਾਂ ਸਿੰਘਣੀਆਂ ਦੇ ਬੱਚਿਆਂ ਨੂੰ ਕੁੱਤਿਆਂ ਨੂੰ ਖਵਾਇਆ ਜਾ ਰਿਹਾ। ਛੋਟੇ ਛੋਟੇ ਡੇਢ ਦੋ ਸਾਲ ਦੇ ਬੱਚੇ ਬਰਛਿਆਂ ਤੇ ਟੰਗੇ ਜਾ ਰਹੇ ਨੇ, ਉਹਨਾਂ ਦੀ ਝੋਲੀ ਵਿੱਚ ਐਵੇਂ ਪਾਏ ਜਾ ਰਹੇ ਨੇ। ਤੁਸੀਂ ਇਹ ਸਟੈਚੂ ਤੋਂ ਅੰਦਾਜ਼ਾ ਲਾ ਹੀ ਸਕਦੇ ਹੋ ਕਿੰਨਾ ਜ਼ਿਆਦਾ ਭਿਆਨਕ ਜ਼ੁਲਮ ਸਹਿਆ ਸਾਡੀਆਂ ਸਿੰਘਣੀਆਂ ਨੇ, ਆਉਣ ਵਾਲੀ ਜਿਹੜੀਆਂ ਪਿਛਲੀਆਂ ਕੌਮ ਸੀ। ਆਹ ਸਟੈਚੂ ਤੋਂ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ ਕਿਹੜੇ ਹਿਸਾਬ ਨਾਲ ਗਲਾਂ 'ਚ ਪਾਏ ਜਾ ਰਹੇ ਨੇ, ਉਹਨਾਂ ਦੇ ਬੱਚਿਆਂ ਦੇ ਹੱਥ ਪੈਰ ਕੱਟ ਕੇ। ਯਾਰ ਇੰਨਾ ਜ਼ੁਲਮ ਕਿਵੇਂ, ਇੰਨਾ ਜ਼ਿਆਦਾ ਜ਼ਾਲਮ ਸੀ ਨਾ ਮੀਰ ਮੰਨੂ, ਇੰਨਾ ਜ਼ਿਆਦਾ ਜ਼ਾਲਮ, ਕੁੱਤਿਆਂ ਨੂੰ ਖਵਾ ਰਹੇ ਨੇ, ਬਰਛਿਆਂ ਤੇ ਟੰਗ ਰਹੇ ਨੇ। ਇੰਨੀ ਜ਼ਿਆਦਾ ਜ਼ਾਲਮ ਕਿਵੇਂ ਹੋ ਸਕਦਾ ਕੋਈ? ਇਹ ਸੋਚ ਕੇ ਨਾ ਤੁਸੀਂ ਇੱਕ ਵਾਰੀ ਜਦੋਂ ਆਓਗੇ ਤੁਹਾਡੇ ਅੱਖੀਂ ਹੰਝੂ ਨਾ ਆਏ ਤਾਂ ਕਿਹੋ ਇਹ ਸਭ ਦੇਖ ਕੇ।
ਨਹੀਂ ਆਉਂਦੀ।
ਇੰਨਾ ਜ਼ਿਆਦਾ ਜ਼ੁਲਮ ਸਹਿਆ ਸਾਡੀ ਸਿੱਖ ਕੌਮ ਨੇ, ਇੰਨੇ ਜ਼ਾਲਮ ਹੋਏ ਨੇ ਦੁਨੀਆ ਦੇ ਉੱਤੇ, ਤਾਂ ਰੂਹ ਵੀ ਕੰਬਦੀ ਆ ਤੇ ਇੱਕ ਵਾਰੀ ਸੋਚ ਕੇ ਰੋਣਾ ਵੀ ਆਉਂਦਾ, ਕਿਉਂਕਿ ਇਹ ਸਿਰਫ ਸਟੈਚੂ ਨਹੀਂ ਹੈਗੇ, ਇਹਨਾਂ 'ਚ ਜਾਨ ਪਾਈ ਹੋਈ ਆ। ਤੁਸੀਂ ਇੱਕ ਵਾਰੀ ਆ ਕੇ ਦੇਖੋਗੇ ਨਾ ਯਾਰ, ਤੁਹਾਡਾ ਆਪ ਰੂਹ ਕੰਬੂਗੀ, ਤੁਹਾਡੀ ਆਪ ਤੁਹਾਡਾ ਮਨ ਕਰੂਗਾ ਦੇਖਣ ਨੂੰ। ਇੰਨੇ ਜ਼ਿਆਦਾ ਸਟੈਚੂਆਂ 'ਚ ਰਿਐਲਿਟੀ ਭਰਤੀ ਆ। ਤੇ ਸਭ ਤੋਂ ਬੜੀ ਗੱਲ ਕਿ ਜਿਹੜਾ ਆਪਾਂ ਪਾਠ ਕਰਦੇ ਆ, ਪਾਠ ਦੇ ਵਿੱਚ ਜਿਹੜੀ ਅਰਦਾਸ ਹੁੰਦੀ ਆ, ਅਰਦਾਸ ਦਾ ਤੇ ਬੁੱਤਾਂ ਦਾ ਆਪਸ ਵਿੱਚ ਸੰਬੰਧ ਆ, ਕਿਉਂਕਿ ਜਿਹੜਾ ਉਹ ਅਰਦਾਸ ਵਿੱਚ ਬੋਲਦੇ ਆ ਨਾ, ਸਿੰਘਾਂ ਸਿੰਘਣੀਆਂ ਨੇ ਧਰਮ ਹੇਜ ਦਿੱਤੇ, ਬੰਦ ਕਟਾਏ, ਖੋਪੜੀਆਂ ਲਹਾਈਆਂ, ਹਰ ਇੱਕ ਚੀਜ਼ ਇੱਥੇ ਤੁਹਾਨੂੰ ਸਟੈਚੂਆਂ ਰਾਹੀਂ ਦੱਸੀ ਗਈ ਆ। ਤੁਸੀਂ ਆਓਗੇ, ਤੁਹਾਨੂੰ ਆਪ ਪਤਾ ਲੱਗੂਗਾ, ਸਾਰਾ ਕੁਝ ਇੱਥੇ ਸਟੈਚੂਆਂ ਰਾਹੀਂ ਉਹ ਬਿਆਨ ਕਰਤਾ। ਤੁਸੀਂ ਆਪ ਆ ਕੇ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ, ਇੱਕ ਇਤਿਹਾਸ ਦਾ ਵੱਡਾ ਪੰਨਾ ਉਰੇ ਉਹਨਾਂ ਨੇ ਸਟੈਚੂਆਂ ਰਾਹੀਂ ਬਿਆਨ ਕਰਤਾ। ਤੇ ਤੁਸੀਂ ਯਾਰ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਇੱਥੇ, ਆਪਣੇ ਟਾਈਮ ਚੋਂ ਟਾਈਮ ਕੱਢ ਕੇ ਜ਼ਰੂਰ ਆਇਓ ਇਹ ਇਤਿਹਾਸ ਦੇਖਣ ਨੂੰ, ਕਿਉਂਕਿ ਕੁਝ ਚੀਜ਼ਾਂ ਯਾਰ ਆਪਾਂ ਆਪਣੇ ਜਦੋਂ ਅੱਖੀਂ ਦੇਖਦੇ ਨੇ ਤਾਂ ਹੀ ਸਮਝ ਆਉਂਦੀਆਂ ਨੇ। ਵੀਡੀਓ 'ਚ ਤਾਂ ਆਪਾਂ ਨੂੰ ਸਿਰਫ ਇੱਕ ਅੰਦਾਜ਼ਾ ਮਿਲਦਾ ਕਿ ਆਹ ਚੀਜ਼ ਐਵੇਂ ਦੀ ਆ। ਬਾਹਰ ਨਿਕਲਦੇ ਸਾਰ ਹੀ ਸਾਨੂੰ ਇੱਕ ਡੌਗ ਮਿਲਿਆ, ਸ਼ਾਇਦ ਇਹ ਭੁੱਖਾ ਆ, ਤਾਂ ਇਸ ਨੂੰ ਦੇਖਦੇ ਆ, ਖਾਣ ਨੂੰ ਦਿੰਦੇ।
ਚਲਾ ਆਈ ਆਈ ਹੋਰ ਵੀ ਆ।
ਬੱਚਿਆਂ ਲਈ ਲੈ ਕੇ ਜਾਊ।
ਨਹੀਂ ਨਹੀਂ, ਕਾਲਾ ਖਾਲਾ ਨਾ ਖਾ ਲੈ।
ਉੱਥੇ ਰੱਖ ਦੇ, ਆ ਲਿਫਾਫੇ 'ਚ ਰੱਖ ਦੇ ਯਾਰ, ਇਹਨੇ ਖਾ ਲੈਣਾ।
ਜਾ ਕੋ ਲੱਭਣਾ।
ਉਹ ਦੇਖ ਯਾਰ, ਭੁੱਖੀ ਆ ਵਿਚਾਰੀ।
ਆ ਫੜ ਫਿਰ, ਆਪਣੇ ਜੋਗੀ ਕੱਢ, ਹਾਂ ਫੜ ਗਰੀਬੋ।
ਉਹ ਉੱਥੇ ਰੱਖ ਦੇ। ਉਹ ਰੁਕ ਗਿਆ, ਉਹ ਫੜ ਸਾਲਾ ਵੀਡੀਓ ਚ ਆਉਂਦਾ ਸਾਲਾ, ਨਹੀਂ ਮੁੱਕੀਆਂ ਬਹੁਤ ਮਾਰੂ।
ਓਏ
ਆ ਦੇਖੋ ਜੀ, ਕੁੱਤੇ ਲਈ ਪਾਇਆ ਸੀ ਅਸੀਂ, ਵਿੱਚ ਮੰਗਾਇਆ, ਕੁੱਤਾ ਖਾਣ ਲੱਗ ਗਿਆ।
ਇਹ ਆਪ ਖਾਣ ਲੱਗ ਗਿਆ। ਇਹ ਕੁੱਤੇ ਨਾਲੋਂ ਘੱਟ ਨਹੀਂ ਹੈ, ਇਹ ਕੁੱਤੇ ਨਾਲੋਂ ਕੋਈ ਘੱਟ ਨਹੀਂ ਹੈ।
ਆਹ ਕੁੱਤਾ ਖਾਣ ਲੱਗ ਗਿਆ ਸਾਲਾ।
ਆਇਆ ਚਲੀ, ਇਹਨੇ ਖਾਣਾ ਨਹੀਂ ਆਪਣੇ ਖੜੇ ਖੜੇ।
ਉਹ ਖਾ ਲੈਣਾ,
ਆਹ ਉਹ ਦੇਖ, ਮਾਰੇ ਮੂਹਰੇ ਹੀ ਚੱਕਣ ਲੱਗਿਆ ਹੋਇਆ ਏ।
ਉਹ ਪਾ ਰਿਹਾ, ਚੱਕ ਨਹੀਂ ਰਿਹਾ।
ਦੇ ਮੂਹਰੇ ਹੀ ਚੱਕਣ ਲੱਗਿਆ ਹੋਇਆ।
ਇਹ ਤਾਂ ਜੇ ਕਾਰ ਸੇਵਾ ਕਰੀਏ, ਤੁਹਾਡੇ ਵਰਗੇ ਕਰ ਨਹੀਂ ਦਿੰਦੇ।
ਲੈ ਲੈ ਲੈ, ਉਹਦੇ ਮੂਹਰੇ ਚੱਕਣ ਲੱਗਿਆ ਹੋਇਆ।
ਲੈ ਦੱਸ ਹੈ। ਉਹ ਗਿਆਨੀ ਬੋਲਦਾ ਕੌਣ ਆ? ਬੋਲਦਾ ਕੌਣ ਆ ਜਿਹੜਾ ਆਪ ਖੋਂਦਾ?
ਆ ਮੂਹਰੇ ਚੱਕ ਚੱਕ ਖਾਣ ਵਾਲੇ।
ਬੇਰਾਂ ਬੇਰਾਂ ਦਾ ਜੋਗ।
ਹਾਂਜੀ ਦੋਸਤੋ, ਤੇ ਆਹ ਗੁਰਦੁਆਰਾ ਤੁਹਾਨੂੰ ਅੱਜ ਦਿਖਾਇਆ। ਸਾਨੂੰ ਵੀ ਨਹੀਂ ਪਤਾ ਸੀਗਾ ਕਿ ਅਸੀਂ ਉਰੇ ਆਵਾਂਗੇ, ਕਿਸੇ ਸਾਡੀ ਕਿਸਮਤ ਲੈ ਕੇ ਆਊ ਉਰੇ। ਬਹੁਤ ਸੋਹਣਾ ਉਰੇ ਬਣਿਆ ਹੋਇਆ, ਇੱਕ ਵਾਰੀ ਆ ਕੇ ਜ਼ਰੂਰ ਵਿਜ਼ਿਟ ਕਰਿਓ। ਤੇ ਇਹ ਗੁਰਦੁਆਰਾ ਜਿਵੇਂ ਕਹਿ ਲਓ ਜਗਰਾਉਂ ਦੇ ਨੇੜੇ ਹੀ ਬਣਿਆ ਹੋਇਆ, ਤੇ ਇੱਕ ਵਾਰੀ ਜ਼ਰੂਰ ਇੱਥੇ ਆਇਓ, ਵਿਜ਼ਿਟ ਜ਼ਰੂਰ ਕਰਿਓ। ਬਹੁਤ ਸੋਹਣਾ ਇੱਥੇ ਬਣਿਆ ਹੋਇਆ ਗੁਰਦੁਆਰਾ, ਬਹੁਤ ਸੋਹਣਾ। ਤੇ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ। ਐਦਾਂ ਹੀ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਯਾਰ, ਤੁਹਾਡੇ ਇੱਕ ਸਬਸਕ੍ਰਾਈਬ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਅੱਗੇ ਵਲੌਗ ਬਣਾਉਣ ਦੇ ਵਿੱਚ। ਐਦਾਂ ਹੀ ਅਸੀਂ ਨਵੇਂ ਨਵੇਂ ਵਲੌਗ ਤੁਹਾਡੇ ਲਈ ਯੂਨੀਕ ਕਨਸੈਪਟ ਤੇ ਯੂਨੀਕ ਗੁਰਦੁਆਰਾ ਲੈ ਕੇ ਆਈਏ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਬਾਏ ਬਾਏ,
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।